ਅਕਾਲ ਦੋਸਤੋ, ਮਾਰਸ਼ਲ ਨਿਊਜ਼ ਤੇ ਆਪ ਸਭ ਦਾ ਸਵਾਗਤ ਹੈ। ਜਿਵੇਂ ਕਿ ਕੱਲ ਨੂੰ 14 ਜਨਵਰੀ ਹੈ, ਜੋ prayagraj ਦਾ ਕੁੰਭ ਹੈ, ਉਸ ਦਾ ਬਹੁਤ ਮਹੱਤਵ ਮੰਨਿਆ ਜਾਂਦਾ ਹੈ। ਜੋ ਪੂਰੇ ਵਿਸ਼ਵ ਦੇ ਵਿੱਚ ਇਸ ਜੋ mahakumbh ਦੀ ਜੋ ਚਰਚਾ ਹੁੰਦੀ ਹੈ, ਉਹ ਇਸ ਕਰਕੇ ਕਿਉਂਕਿ ਵੀ ਇੱਥੇ ਜੋ ਤ੍ਰਿਵੇਣੀ ਹੈ, ਜੋ ਉੱਥੇ ਇਸ਼ਨਾਨ ਕਰਨ ਜਾਂਦੇ ਆ ਲੋਕ, ਕਿਉਂਕਿ 14 ਤਰੀਕ ਦਾ ਜੋ ਇਸ਼ਨਾਨ ਹੈ ਬਹੁਤ ਮਹਾ ਇਸ਼ਨਾਨ ਮੰਨਿਆ ਗਿਆ। ਤੇ ਲੋਕ ਇਸ ਪਵਿੱਤਰ ਮਾਘੀ ਦੀ ਸੰਗਰਾਂਦ ਦੇ ਮੌਕੇ, ਕਿਉਂਕਿ ਮਾਘੀ ਦੀ ਸੰਗਰਾਂਦ ਜੋ ਸੰਗਰਾਂਦ ਸ਼ਬਦ ਹੈ ਸੰਕ੍ਰਾਂਤੀ ਤੋਂ ਹੈ, ਜਦੋਂ ਸੂਰਿਆ ਦੇਵ ਜਦੋਂ ਰਾਸ਼ੀ ਚੇਂਜ ਕਰਦੇ ਆ ਆਪਣੀ, ਮਕਰ ਰਾਸ਼ੀ ਦੇ ਵਿੱਚ ਆਉਂਦੇ ਤਾਂ ਮਾਘੀ ਦੀ ਸੰਗਰਾਂਦ ਮੰਨੀ ਜਾਂਦੀ ਹੈ। ਤੇ ਇਸ ਤਰ੍ਹਾਂ ਹੀ ਜੋ ਇਸ ਸੰਕ੍ਰਾਂਤੀ ਦੇ ਉੱਪਰ ਜੋ ਘਟਨਾਕ੍ਰਮ prayagraj ਦੇ ਵਿੱਚ ਹੁੰਦਾ, ਕੁੰਭ ਲੱਗਦਾ ਹੈਗਾ ਤੇ ਉੱਥੇ ਕਰੋੜਾਂ ਦੀ ਤਾਦਾਦ ਦੇ ਵਿੱਚ ਜੋ ਲੋਕ ਹੈ ਇਸ਼ਨਾਨ ਕਰਨ ਆਉਂਦੇ ਆ। ਤੇ ਜੋ ਆਪ ਜੀ ਨੂੰ ਦੱਸ ਦਈਏ ਕਿ ਪੰਜਾਬ ਦੇ ਵਿੱਚ ਅਸੀਂ ਉਸ ਸਥਾਨ ਦੇ ਉੱਪਰ ਖੜ੍ਹੇ ਹਾਂ ਜਿੱਥੇ ਕਿ ਜੋ prayagraj ਕੁੰਭ ਦੇ ਜੋ ਇਸ਼ਨਾਨ ਦਾ ਜੋ ਫਲ ਮਿਲਦਾ ਹੈਗਾ, ਉਹ ਇੱਥੇ ਵੀ ਜੋ ਖੂਹ ਹੈ, ਉਹ ਖੂਹ ਤੁਸੀਂ ਦੇਖ ਸਕਦੇ ਹੋ, ਇੱਥੇ ਵੀ ਉਹੀ ਫਲ ਪ੍ਰਾਪਤ ਹੁੰਦਾ। ਤੁਸੀਂ ਦੇਖ ਸਕਦੇ ਹੋ ਕਿ ਇੱਥੇ ਇਹ ਉਹ ਸਥਾਨ ਹੈ ਜਿੱਥੇ ਕਿ ਦੋ ਵਾਰ ਗੰਗਾ ਸਵੈਮ ਰੂਪ ਦੇ ਵਿੱਚ ਪ੍ਰਗਟ ਹੋਈ ਸੀ। ਤੇ ਇੱਥੇ ਜੋ ਮਹਾਪੁਰਸ਼ ਸਵਾਮੀ ਜੀ ਨਦੀ ਪਾਰ ਕੁਟੀਆ ਵਾਲੇ, ਜੋ ਸਵਾਮੀ ਜੀ ਜਿਨ੍ਹਾਂ ਦੇ ਕਿ ਬਚਪਨ ਦਾ ਨਾਮ ਅਰਵਿੰਦ ਦੱਸਿਆ ਜਾ ਰਿਹਾ, ਤੇ ਉਹ ਇੱਥੇ ਤਪ ਸਥਾਨ, ਇੱਥੇ ਤਪ ਕਰਦੇ ਸੀਗੇ। ਤੇ ਇਹ ਉਹ ਖੂਹ ਹੈ, ਹੁਣ ਇਸ ਦਾ ਜੋ ਰੂਪ ਹੈ ਉਹ ਆਧੁਨਿਕ ਸਰੂਪ ਕਰ ਦਿੱਤਾ ਗਿਆ ਹੈਗਾ। ਤੇ ਇਹ ਜਿਵੇਂ ਤੁਸੀਂ ਇਹ ਆਲੇ ਦੁਆਲੇ ਦੇਖ ਰਹੇ ਹੋ ਕਿ ਵੀ ਕੰਧਾਂ ਨੇ, ਤਾਂ ਪਹਿਲਾਂ ਐਡੀ ਇਹਦੀ ਮੌਣ ਹੁੰਦੀ ਸੀਗੀ ਖੂਹ ਦੀ, ਬਹੁਤ ਤਕੜਾ ਖੂਹ ਹੁੰਦਾ ਸੀਗਾ ਇਹ। ਹੁਣ ਇਸ ਦਾ ਸਰੂਪ ਜੋ ਹੈ ਛੋਟਾ ਕਰ ਦਿੱਤਾ ਗਿਆ। ਆਪ ਜੀ ਨੂੰ ਦੱਸ ਦਈਏ ਕਿ ਵੀ ਇਹ ਜੋ ਹੈ, ਇੱਥੇ ਗੰਗਾ ਮਈਆ ਦੋ ਵਾਰ ਆਪ ਖੁਦ ਇੱਥੇ ਪ੍ਰਗਟ ਹੋਈ ਹੈ। ਤੇ ਇੱਥੇ ਦੇ ਜੋ ਇਸ਼ਨਾਨ ਸੀਗੇ, ਜਲ ਦੇ ਵਿੱਚ ਜੋ ਇਸ਼ਨਾਨ ਕੀਤੇ ਗਏ ਹੈ ਲੱਖਾਂ ਹੀ ਲੋਕਾਂ ਵੱਲੋਂ। ਤੇ ਜੋ ਇੱਥੇ ਮਹਾਪੁਰਸ਼, ਮਹਾਤਪਸਵੀ ਸੀਗੇ ਸਵਾਮੀ ਜੀ ਨਦੀ ਪਾਰ ਵਾਲੇ, ਉਹ ਸ਼ਿਵ ਭਗਤ ਸੀਗੇ ਤੇ ਸ਼ਿਵ ਭਗਤੀ ਦੇ ਵਿੱਚ ਇੰਨੇ ਉਹ ਲੀਨ ਸੀਗੇ ਕਿ ਉਹਨਾਂ ਨੂੰ ਸ਼ਿਵ ਸਰੂਪ ਆਤਮਾ ਹੀ ਕਿਹਾ ਜਾਂਦਾ, ਕਿਉਂਕਿ ਉਹ ਸ਼ਿਵ ਸਰੂਪ ਹੀ ਸੀਗੇ। ਤੇ ਹੁਣ ਅਸੀਂ ਆਪ ਜੀ ਨੂੰ ਜੋ ਇਹ ਤੁਸੀਂ ਖੂਹ ਦਾ ਤੁਸੀਂ ਦ੍ਰਿਸ਼ ਵੇਖਿਆ ਹੈਗਾ, ਇਹ ਆਪ ਜੀ ਨੂੰ ਦੱਸ ਦਈਏ ਕਿ ਵੀ 1999 ਦੇ ਵਿੱਚ 29 ਜਨਵਰੀ ਨੂੰ ਇੱਥੇ ਸਵੈਮ ਰੂਪ ਦੇ ਵਿੱਚ ਗੰਗਾ ਪ੍ਰਗਟ ਹੋਈ ਸੀ। ਤੇ ਭ੍ਰਿਗੂ ਸੰਹਿਤਾ ਦੀ, ਸ਼੍ਰੀ ਭ੍ਰਿਗੂ ਜੀ ਸੰਹਿਤਾ ਚੱਲਦੀ ਹੈ ਜੋ, ਉਹ ਭ੍ਰਿਗੂ ਕੁੰਡਲੀ ਦੇ ਵਿੱਚ ਇਸ ਖੂਹੀ ਦਾ ਵਰਣਨ ਆਉਂਦਾ। ਇਸ ਖੂਹੀ ਦੇ ਵਰਣਨ ਦੇ ਵਿੱਚ ਉਹਨਾਂ ਨੇ ਜੋ ਕੁੰਡਲੀ ਦਾ ਜੋ ਫਲਾਦੇਸ਼ ਆਇਆ ਸੀਗਾ, ਉਹਨਾਂ ਨੇ ਦੱਸਿਆ ਸੀਗਾ ਕਿ ਵੀ ਜੋ 17 ਜਨਵਰੀ ਦੀ ਇਹ 1999 ਦੀ ਜੋ ਕੁੰਡਲੀ ਦਾ ਫਲਾਦੇਸ਼ ਸੀਗਾ, ਉਹ ਫਲਾਦੇਸ਼ ਦੇ ਅਨੁਸਾਰ ਇਹ ਸੀ ਫਲਾਦੇਸ਼ ਕਿ ਵੀ ਜਦੋਂ 29 ਜਨਵਰੀ ਨੂੰ ਜੋ prayagraj ਵਿਖੇ ਕੁੰਭ ਲੱਗਣਾ ਹੈਗਾ, ਉਸ ਕੁੰਭ ਦਾ ਜੋ ਪ੍ਰਭਾਵ ਹੈਗਾ ਉਹ ਇੱਥੇ ਖੂਹ ਦੇ ਵਿੱਚ, ਖੂਹ ਦੇ ਜਲ ਦੇ ਵਿੱਚ ਹੀ ਆਏਗਾ। ਜੋ ਇਹ ਖੂਹ ਦਾ ਜਲ ਹੈ ਉਹ ਗੰਗਾ ਸਮਾਨ ਹੀ ਗੰਗਾ ਜਲ ਹੋਵੇਗਾ ਤੇ ਜੋ ਤੀਰਥਰਾਜ ਹੈ ਉਹ ਵੀ ਇੱਥੇ ਹੀ ਸਵੈਮ ਰੂਪ ਦੇ ਵਿੱਚ ਪ੍ਰਗਟ ਹੋਣਗੇ ਤੇ ਸ਼ਿਵ ਸ਼ਕਤੀ ਵੀ ਉਸ ਸਮੇਂ ਇੱਥੇ ਬਿਰਾਜਮਾਨ ਹੋਏਗੀ। ਤੇ ਉਸ ਦੇ ਵਿੱਚ ਸਪਸ਼ਟ ਰੂਪ ਦੇ ਵਿੱਚ ਦੱਸਿਆ ਹੋਇਆ ਉਸ ਸਮੇਂ ਦੇ ਵਿੱਚ ਕਿ ਵੀ ਜੋ ਇਹ ਕੁੰਭ ਹੈ, ਇਹ ਕੁੰਭ ਰਾਤ 29 ਜਨਵਰੀ 1999 ਨੂੰ ਰਾਤ ਦੇ 10 ਵਜੇ ਤੋਂ ਲੈ ਕੇ ਤੜਕੇ 2:30 ਵਜੇ ਤੱਕ ਜਦੋਂ ਸੂਰਜ ਅਤੇ ਸ਼ੁੱਕਰ ਦਾ ਮੇਲ ਬਣੇਗਾ, ਸਵਾਤੀ ਨਕਸ਼ਤਰ ਹੋਵੇਗਾ, ਤਾਂ ਅਜਿਹੇ ਸਮੇਂ ਵਿੱਚ ਕੈਲਾਸ਼ ਧਾਮ ਸਥਿਤ ਖੂਹ ਦੇ ਪਾਣੀ ਵਿੱਚ ਤ੍ਰਿਵੇਣੀ ਪ੍ਰਯਾਗ ਦੇ ਕੁੰਭ ਦਾ ਪੂਰਾ ਪ੍ਰਭਾਵ ਰਹੇਗਾ। ਕੁੰਡਲੀ ਦੇ ਫਲ ਅਨੁਸਾਰ ਠੀਕ 29 ਜਨਵਰੀ 1999 ਨੂੰ Kurali ਕੈਲਾਸ਼ ਧਾਮ ਵਿਖੇ ਸਥਿਤ ਖੂਹ ਦੇ ਜਲ ਵਿੱਚ ਜੋ ਤੀਰਥਰਾਜ prayagraj ਦਾ ਜੋ ਜਲ ਸੀਗਾ, ਇੱਥੇ ਜਲ ਆਉਂਦਾ। ਤੇ ਹੁਣ ਅਸੀਂ ਆਪ ਜੀ ਨੂੰ ਦੱਸ ਦਈਏ ਕਿ ਵੀ 29 ਜਨਵਰੀ ਨੂੰ ਜਦੋਂ ਇਹ ਇੱਥੇ ਗੰਗਾ ਦਾ ਆਗਮਨ ਹੋਇਆ ਸੀ, ਤਾਂ ਮੈਂ ਤੁਹਾਨੂੰ ਦੱਸਦਾ ਕਿ ਵੀ ਮੈਂ ਇਹ ਉਸ ਸਮੇਂ ਦੇ ਵਿੱਚ ਸਵਾਮੀ ਜੀ ਦੇ ਨਾਲ ਖੁਦ ਮੌਜੂਦ ਸੀ ਤੇ ਜੋ ਗੰਗਾ ਜੀ ਦੇ ਆਗਮਨ ਦਾ ਮੈਂ ਜੋ ਅੱਖੀਂ ਤੀਰਥ ਜੋ ਵੇਖਿਆ ਸੀਗਾ ਉਹਨਾਂ ਦਾ ਆਗਮਨ, ਉਹ ਮੈਂ ਆਪ ਜੀ ਨੂੰ ਉਹ ਹਾਲ ਸਾਰਾ ਸੁਣਾਨਾ ਕਿ ਜਦੋਂ 10 ਵਜੇ ਦੇ ਕਰੀਬ ਅਸੀਂ ਸਵਾਮੀ ਜੀ ਨੂੰ ਉਧਰੋਂ ਲੈ ਕੇ ਇੱਧਰ ਨੂੰ ਇਸ ਵੱਲ ਤੁਰੇ ਆ ਰਹੇ ਸੀਗੇ ਖੂਹ ਵੱਲ, ਤੇ 10 ਵਜੇ ਦੇ ਕਰੀਬ ਦਾ ਇਹ ਸਮਾਂ ਸੀਗਾ ਤੇ ਸਵਾਮੀ ਜੀ ਉਸ ਸਮੇਂ ਬਹੁਤ ਕਾਫੀ ਬਿਮਾਰ ਅਵਸਥਾ ਦੇ ਵਿੱਚ ਸੀਗੇ। ਤੇ ਜਦੋਂ ਸਵਾਮੀ ਜੀ ਨੂੰ ਲੈ ਕੇ ਆਉਂਦੇ ਆ ਤਾਂ ਉਸ ਸਮੇਂ ਮੇਰੇ ਨਾਲ ਦੂਸਰੇ ਪਾਸੇ ਜੋ ਸਰਦਾਰ ਮਹਿੰਦਰ ਸਿੰਘ, ਸਵਰਗੀ ਮਹਿੰਦਰ ਸਿੰਘ ਜੀ ਟਰੰਕਾਂ ਵਾਲੇ, ਉਹ ਨਾਲ ਹੁੰਦੇ ਨੇ ਤੇ ਉਹ ਵੀ ਨਾਲ ਆਉਂਦੇ। ਤੇ ਜਦੋਂ ਅਸੀਂ ਇੱਥੇ ਆ ਕੇ ਇਸ ਮੌਣ ਦੇ ਕੋਲ ਆ ਕੇ, ਇੱਥੇ ਇਹ ਮੌਣ ਇੱਥੇ ਤੱਕ ਹੁੰਦੀ ਸੀਗੀ, ਹੁਣ ਇਹਦਾ ਸਰੂਪ ਛੋਟਾ ਕਰ ਦਿੱਤਾ ਗਿਆ, ਇਹ ਖੂਹ ਇੱਥੋਂ ਸ਼ੁਰੂ ਹੁੰਦਾ ਸੀਗਾ। ਤੇ ਜਦੋਂ ਇੱਥੇ ਆ ਕੇ ਸਵਾਮੀ ਜੀ ਨੇ ਅਕਸ਼ਤ ਫੜੇ ਆਪਣੇ ਹੱਥ ਦੇ ਵਿੱਚ, ਚਾਵਲ ਫੜੇ, ਕੁਝ ਹੋਰ ਆਪਣੇ ਮੰਤਰ ਬੁਦਬੁਦਾਏ, ਤਾਂ ਉਹ ਅੱਗੇ ਉਹਨਾਂ ਨੇ ਹੱਥ ਕੀਤਾ। ਤਾਂ ਮੇਰੀ ਜੋ ਉਸ ਸਮੇਂ ਉਮਰ ਸੀਗੀ 14-15 ਸਾਲ ਦੀ ਮੇਰੀ ਉਮਰ ਸੀ, ਤੇ ਮੇਰੇ ਮਨ ਦੇ ਵਿੱਚ ਇਹ ਸੀਗਾ ਕਿ ਵੀ ਸ਼ਾਇਦ ਕੋਈ ਜਿਵੇਂ ਫਿਲਮਾਂ ਦੇ ਵਿੱਚ ਕੋਈ ਲੇਡੀਜ਼ ਬਾਹਰ ਆਉਂਦੀ ਹੈ ਗੰਗਾ ਮਈਆ ਦੇ ਰੂਪ ਦੇ ਵਿੱਚ, ਕੋਈ ਮਾਤਾ ਇੱਥੇ ਪ੍ਰਗਟ ਹੋਏਗੀ ਤੇ ਸਵਾਮੀ ਜੀ ਤੋਂ ਅਕਸ਼ਤ ਲੈ ਕੇ ਜਾਏਗੀ। ਤੇ ਉਹ ਮੈਂ ਕੌਤੂਹਲ ਵਸ ਜੋ ਸਵਾਮੀ ਜੀ ਮੰਤਰ ਬੁਦਬੁਦਾ ਰਹੇ ਸੀਗੇ, ਮੈਂ ਸਵਾਮੀ ਜੀ ਦਾ ਚਿਹਰਾ ਵੀ ਦੇਖ ਰਿਹਾ ਸੀਗਾ। ਨਾਲ ਪਰਲੇ ਪਾਸੇ ਮਹਿੰਦਰ ਸਿੰਘ ਸੀਗੇ, ਮੇਰੇ ਭਰਾ ਸਰਜੀਤ ਸਿੰਘ ਵੀ ਉੱਥੇ ਸੀਗੇ, ਹਰਨਾਮ ਸਿੰਘ ਤੇ ਸਵਰਗੀ ਕਰਮਜੀਤ ਸਿੰਘ ਵੀ ਉੱਥੇ ਸੀਗੇ ਤੇ ਹੋਰ ਕਾਫੀ ਜੋ ਸਾਡੇ ਗੁਰਭਾਈ ਆ ਉਹ ਇੱਥੇ ਮੌਜੂਦ ਸੀਗੇ ਤੇ ਲੱਖਾਂ ਦੀ ਤਾਦਾਦ ਦੇ ਵਿੱਚ ਜੋ ਸੰਗਤ ਹੈ ਉਹ ਇੱਥੇ ਆਈ ਹੋਈ ਸੀ। ਤੇ ਜਦੋਂ ਸਵਾਮੀ ਜੀ ਮੰਤਰ ਜਾਪ ਕਰ ਰਹੇ ਸੀਗੇ ਤਾਂ ਮੈਂ ਉਹਨਾਂ ਦੇ ਚਿਹਰੇ ਵੱਲ ਵੀ ਵੇਖ ਰਿਹਾ ਸੀਗਾ। ਤੇ ਜਦੋਂ ਉਹਨਾਂ ਨੇ ਇਹ ਇਸ ਤਰ੍ਹਾਂ ਅਕਸ਼ਤ ਫੜੇ ਹੋਏ ਸੀਗੇ, ਜਦੋਂ ਐ ਪਾਉਣੇ ਲੱਗੇ ਤਾਂ ਮੈਂ ਅੰਦਰ ਵੱਲ ਵੇਖਿਆ ਕਿ ਵੀ ਕੀ ਕੀ ਹੁੰਦਾ ਹੈ ਵੀ, ਤਾਂ ਮੈਂ ਦੇਖਿਆ ਵੀ ਅਚਾਨਕ ਖੂਹ ਦਾ ਪਾਣੀ ਜੋ ਹਿੱਲਦਾ, ਐਦਾਂ ਗੋਲ ਘੁੰਮਦਾ ਭੰਵਰ ਦੇ ਵਿੱਚ। ਤੇ ਫਿਰ ਉੱਥੋਂ ਜਦੋਂ ਘੁੰਮਦਾ ਤੇ ਸਵਾਮੀ ਜੀ ਦਾ ਜਿਹੜਾ ਪੂਰਾ ਹੱਥ ਹੈ ਉਹ ਪਾਣੀ ਦੇ ਵਿੱਚ, ਜਦੋਂ ਕਿ ਉਹ ਥੱਲੇ ਪਾਣੀ ਉਸ ਟਾਈਮ ਥੱਲੇ ਸੀਗਾ ਤੇ ਜਦੋਂ ਅਕਸ਼ਤ ਲੈਣ ਵਾਸਤੇ ਪਾਣੀ ਪੂਰਾ ਐਨ ਵੇਗ ਪਾਣੀ ਦਾ ਆਉਂਦਾ ਤੇ ਉਹ ਜਲ ਲੈ ਕੇ ਚਲੇ ਜਾਂਦਾ। ਸਵਾਮੀ ਜੀ ਦੇ ਹੱਥ ਨਾਲ ਟਕਰਾ ਕੇ ਜਿਹੜੇ ਛਿੱਟੇ ਸਾਡੇ ਮੇਰੇ ਮੂੰਹ ਤੇ ਪਏ, ਉਹ ਮੈਨੂੰ ਅੱਜ ਵੀ ਯਾਦ ਆਉਂਦੇ ਨੇ। ਤੇ ਇਸ ਤਰ੍ਹਾਂ ਗੰਗਾ ਦਾ ਆਗਮਨ ਹੋਇਆ ਸੀ। ਤੇ ਆਪ ਜੀ ਨੂੰ ਦੱਸ ਦਈਏ ਕਿ ਉਸ ਸਮੇਂ ਲੱਖਾਂ ਦੀ ਤਾਦਾਦ ਦੇ ਵਿੱਚ ਲੋਕਾਂ ਨੇ ਇੱਥੇ ਇਸ਼ਨਾਨ ਕੀਤਾ ਸੀਗਾ ਇਸ ਖੂਹ ਦੇ ਜਲ ਦੇ, ਪਵਿੱਤਰ ਜਲ ਦੇ ਨਾਲ ਹੀ। ਤੇ ਆਪ ਜੀ ਨੂੰ ਦੱਸ ਦਈਏ ਕਿ ਵੀ ਇੱਥੇ ਚਾਰ ਪੰਜ ਮੋਟਰਾਂ ਲੱਗੀਆਂ ਹੋਈਆਂ ਸੀ, ਜਿਨ੍ਹਾਂ ਦੇ ਨਾਲ ਬਾਹਰ ਸੰਗਤਾਂ ਨੂੰ ਇਸ਼ਨਾਨ ਕਰਾਉਣ ਵਾਸਤੇ ਵਿਵਸਥਾ ਕੀਤੀ ਗਈ ਸੀਗੀ। ਤੇ ਲੱਖਾਂ ਦੀ ਤਾਦਾਦ ਦੇ ਵਿੱਚ ਸੰਗਤਾਂ ਵੱਲੋਂ ਇੱਥੇ ਜੋ ਸ਼ਰਧਾ ਪੂਰਵਕ ਇਸ਼ਨਾਨ ਕੀਤਾ ਗਿਆ, ਤਾਂ ਖੂਹ ਦਾ ਜੋ ਜਲ ਹੈ ਉਹਦਾ ਪੱਧਰ 1 ਇੰਚ ਵੀ ਨਹੀਂ ਸੀ ਘਟਿਆ, ਸਗੋਂ ਪਾਣੀ ਹੋਰ ਵਧਿਆ ਹੋਇਆ ਸੀਗਾ। ਤੇ ਆਪ ਜੀ ਨੂੰ ਦੱਸ ਦਈਏ ਵੀ ਇਸ ਕੁਟੀਆ ਦੇ ਪਰਲੇ ਹੱਥ ਜੋ ਮੋਟਰਾਂ ਸੀਗੀਆਂ, ਸੁਨਿਆਰਾਂ ਦੀ ਮੋਟਰ ਕਹੀ ਜਾਂਦੀ ਹੈ ਜਾਂ ਹੋਰ ਇੱਕ ਦੋ ਮੋਟਰਾਂ ਸੀਗੀਆਂ, ਉਹ ਆਪਣੇ ਆਪ ਚੱਲ ਰਹੀਆਂ ਸੀਗੀਆਂ। ਇੱਕ ਇੱਥੋਂ 1 ਕਿਲੋਮੀਟਰ ਦੇ ਕਰੀਬ ਜੋ ਸ਼ਮਸ਼ਾਨ ਘਾਟ ਪੈ ਜਾਂਦਾ, ਉਹਦੇ ਬਾਹਰ ਇੱਕ ਨਲਕਾ ਮੈਂ ਖੁਦ ਮਤਲਬ ਆਪਣੇ ਆਪ ਪਾਣੀ ਵਹਿੰਦਾ ਉਹਦਾ ਦੇਖਿਆ। ਇੱਕ ਕੁਟੀਆ ਦੇ ਬਾਹਰ ਨਲਕਾ ਸੀਗਾ ਨਿਹੋਲਕਾ ਰੋਡ ਦੇ ਉੱਪਰ, ਉਹਦਾ ਜੋ ਜਲ ਵੀ ਸੀਗਾ ਉਹ ਵੀ ਆਪਣੇ ਆਪ ਹੀ ਉਹ ਵਹਿ ਰਿਹਾ ਸੀਗਾ। ਇਹ ਇੱਕ ਅਲੌਕਿਕ ਦ੍ਰਿਸ਼ ਲੱਖਾਂ ਲੋਕਾਂ ਨੇ ਇੱਥੇ ਆਪਣੀ ਅੱਖੀਂ ਵੇਖਿਆ। ਸਨ 1999, 29 ਜਨਵਰੀ ਦੀ ਰਾਤ ਜੋ 10 ਵਜੇ ਤੋਂ ਲੈ ਕੇ ਤੜਕੇ 2:30 ਵਜੇ ਤੱਕ ਸੀਗਾ ਇਹ ਸੰਯੋਗ। ਤਾਂ ਸੰਗਤਾਂ ਨੇ, ਮੇਰੇ ਯਾਦ ਹੈ, ਅਸੀਂ ਸਵਾਮੀ ਦੀ, ਸਾਡੇ ਪਰ ਕਿਰਪਾ ਸੀਗੀ, ਸਵਾਮੀ ਜੀ ਦੇ ਬੜੇ ਨੇੜੇ ਰਹਿ ਕੇ ਵੇਖਿਆ ਤੇ ਉਹ 31 ਤਰੀਕ ਤੱਕ ਇਹਦਾ ਕੋਈ ਜਲ ਦਾ ਪੱਧਰ ਨਹੀਂ ਸੀ ਘਟਿਆ ਤੇ ਲੱਖਾਂ ਹੀ ਲੋਕਾਂ ਨੇ ਉਸ ਸਮੇਂ ਇਸ਼ਨਾਨ ਕੀਤਾ ਸੀ। ਉਸ ਸਮੇਂ ਮੀਡੀਆ ਦਾ ਕੋਈ ਉਹ ਨਹੀਂ ਸੀਗੀ, ਜੋ ਵਰਬਲੀ ਜੋ ਹੋਈ, ਟੈਲੀਫੋਨਾਂ ਦੇ ਰਾਹੀਂ ਮੈਸੇਜ ਗਏ, ਉਸ ਦੇ ਰਾਹੀਂ ਵੀ ਲੱਖਾਂ ਲੋਕ ਇੱਥੇ ਆ ਕੇ ਉਹਨਾਂ ਨੇ ਇਸ਼ਨਾਨ ਕੀਤਾ। ਹੁਣ ਆਪਾਂ ਗੱਲ ਕਰਦੇ ਹਾਂ ਕਿ ਸਵਾਮੀ ਜੀ ਦੇ ਇੱਥੇ ਆਉਣ ਦਾ ਕਾਰਨ ਕੀ ਬਣਦਾ prayagraj ਦੇ ਸਮੇਂ ਹੀ। ਤੇ ਜੋ ਇਸ ਦੇ ਬਾਰੇ ਵੀ ਜੋ ਭ੍ਰਿਗੂ ਜੀ ਵੱਲੋਂ ਹੀ 31 ਜਨਵਰੀ 1999 ਨੂੰ ਇੱਕ ਗਿਆਨ ਦੇ ਰਾਹੀਂ ਜੋ ਵਿਸ਼ਾ ਰੱਖਿਆ ਹੋਣਾ ਕਿਸੇ ਨੇ ਗਿਆਨ ਗੰਗਾ ਦਾ, ਤਾਂ ਉਹਨਾਂ ਦੇ ਰਾਹੀਂ ਇਹ ਇੱਕ ਜੋ ਫਲਾਦੇਸ਼ ਆਇਆ ਸੀਗਾ, ਤਾਂ ਉਹਨਾਂ ਨੇ ਦੱਸਿਆ ਸੀ ਕਿ ਵੀ ਜਦੋਂ ਅੰਮ੍ਰਿਤ ਮੰਥਨ, ਜਦੋਂ ਸਮੁੰਦਰ ਮੰਥਨ ਹੁੰਦਾ ਜਿਹੜਾ, ਉਸ ਦੇ ਵਿੱਚੋਂ ਅੰਮ੍ਰਿਤ ਨਿਕਲਦਾ, ਤਾਂ ਉਸ ਦਾ ਇੱਕ ਜਿਹੜਾ ਕਲਸ਼ ਹੈਗਾ, ਉਹ ਉਸ ਸਮੇਂ ਜੋ ਕਲਸ਼ ਹੈ ਉਹ ਜੋ ਦੇਵਰਾਜ ਇੰਦਰ ਦਾ ਬੇਟਾ ਜਯੰਤ ਹੈ, ਉਹ prayagraj ਵੱਲ ਲੈ ਕੇ ਜਾ ਰਿਹਾ ਹੁੰਦਾ। ਉਹਨਾਂ ਦਾ ਰਾਖਸ਼ ਹੈ ਜੋ ਉਹ ਪਿੱਛਾ ਕਰ ਰਹੇ ਹੁੰਦੇ ਆ। ਪਰ ਜੋ ਉੱਥੇ ਸਵਾਮੀ ਜੀ ਨਦੀ ਪਾਰ ਵਾਲੇ ਜੋ ਸਵਾਮੀ ਜੋ ਖੁਦ ਸ਼ਿਵ ਸਰੂਪ ਆਤਮਾ ਮੰਨੇ ਜਾਂਦੇ ਆ, ਉਹ ਉੱਥੇ ਬੈਠੇ ਜਪ ਕਰ ਰਹੇ ਹੁੰਦੇ ਆ। ਤਾਂ ਪਿੱਛੋਂ ਰਾਖਸ਼ ਆਉਂਦੇ ਆ ਤਾਂ ਉਹ ਪੁੱਛਦੇ ਆ ਵੀ ਆਪਨੇ किसी को यहाँ से ਅੰਮ੍ਰਿਤ ਕਲਸ਼ ਲੈ जाते हुए देखा है? ਤਾਂ ਸਵਾਮੀ ਜੀ prayagraj ਵੱਲ ਇਸ਼ਾਰਾ ਕਰ ਦਿੰਦੇ ਆ। ਜਦੋਂ ਰਾਖਸ਼ ਉੱਥੋਂ ਜਾਂਦੀ ਹੈ ਤਾਂ ਤੁਰੰਤ ਇੰਦਰ ਦੇਵ ਉੱਥੇ ਹੋਰ ਦੇਵਤਿਆਂ ਦੇ ਨਾਲ ਪ੍ਰਗਟ ਹੁੰਦੇ ਆ। ਪ੍ਰਗਟ ਹੋ ਕੇ ਉਹ ਦਿਵਯ ਗਿਆਨ ਰਾਹੀਂ ਜਾਣ ਜਾਂਦੇ ਆ ਕਿ ਵੀ ਸਵਾਮੀ ਜੀ ਨੇ ਰਾਖਸ਼ਾਂ ਨੂੰ ਮੇਰੇ ਬੇਟੇ ਦੇ ਪਿੱਛੇ ਜਾਣ ਦਾ ਰਸਤਾ ਦੱਸ ਦਿੱਤਾ ਹੈਗਾ। ਤੇ ਜਦੋਂ ਉਹ ਜਾਣ ਜਾਂਦੇ ਤਾਂ ਉਹ ਕਹਿੰਦੇ ਵੀ ਤੁਸੀਂ ਕਿੱਥੇ ਜਾਣ ਦੀ ਤਿਆਰੀ? ਉਹ ਕਹਿੰਦੇ ਮੈਂ prayagraj ਜਾਣ ਦੀ ਤਿਆਰੀ ਕਰ ਰਿਹਾ ਸੀ, ਕੁੰਭ ਨਹਾਉਣਾ ਸੀਗਾ। ਤੇ ਉਹ ਕਹਿੰਦੇ ਵੀ ਤੁਸੀਂ ਜਦ ਵੀ prayagraj ਦਾ ਕੁੰਭ ਆਏਗਾ, ਤੁਸੀਂ ਇਸ਼ਨਾਨ ਕਰਨ ਨਹੀਂ ਜਾ ਸਕਦੇ, ਤੁਸੀਂ ਬਹੁਤ ਹੀ ਭਿਆਨਕ ਬਿਮਾਰੀ ਦੇ ਨਾਲ ਤੁਹਾਡਾ ਸਰੀਰ ਹੈ ਜੋ ਉਹ ਤ੍ਰਸਤ ਹੋਇਆ ਕਰੇਗਾ, ਤੁਸੀਂ ਉੱਥੇ ਨਹੀਂ ਪਹੁੰਚ ਸਕਦੇ। ਜਦੋਂ ਸਵਾਮੀ ਜੀ ਨੂੰ ਇਹ ਸ਼ਰਾਪ ਮਿਲਦਾ ਤਾਂ ਉਹ ਬਹੁਤ ਦੁੱਖ ਲੱਗਦਾ ਉਹਨਾਂ ਨੂੰ, ਬੜੀ ਚਿੰਤਾ ਕਰਦੇ ਆ ਉਹ, ਤੇ ਉਹ ਮਹਿਸੂਸ ਕਰਦੇ ਵੀ ਮੈਂ ਤਾਂ ਕੋਈ ਝੂਠ ਬੋਲਿਆ ਨਹੀਂ, ਮੈਂ ਤਾਂ ਸੱਚ ਬੋਲਿਆ, ਸੱਚ ਦੀ ਐਡੀ ਬੜੀ ਸਜ਼ਾ ਕੀ ਹੋ ਗਈ? ਉਹ ਸ਼ਿਵ ਭਗਤੀ ਦੇ ਵਿੱਚ ਲੀਨ ਹੁੰਦੇ ਆ, ਸ਼ਿਵ ਜੀ ਮਹਾਰਾਜ ਪ੍ਰਸੰਨ ਹੁੰਦੇ ਆ, ਉਹ ਪ੍ਰਗਟ ਹੋ ਕੇ ਸਵਾਮੀ ਜੀ ਕੋਲ ਪ੍ਰਗਟ ਹੁੰਦੇ ਆ। ਤਾਂ ਸਵਾਮੀ ਜੀ ਕਹਿੰਦੇ ਆ ਕਿ ਵੀ यदि सत्य बोलने की ये सजा है तो फिर क्या होना चाहिए? ਤਾਂ ਸ਼ਿਵ ਜੀ ਮਹਾਰਾਜ ਉਹ ਕਹਿੰਦੇ ਆ ਜੋ ਕਿ ਭ੍ਰਿਗੂ ਸੰਹਿਤਾ ਕੁੰਡਲੀ ਦੇ ਵਿੱਚ ਜੋ ਲਿਖਿਆ ਹੋਇਆ, ਜੋ ਭ੍ਰਿਗੂ ਜੀ ਦੀ ਕੁੰਡਲੀ ਆਈ ਸੀਗੀ, ਫਲਾਦੇਸ਼ ਆਇਆ ਸੀਗਾ, ਉਸ ਦੇ ਵਿੱਚ ਲਿਖਿਆ ਹੋਇਆ ਕਿ ਸ਼ਿਵ ਜੀ ਮਹਾਰਾਜ ਕਹਿੰਦੇ ਆ, जब कोई होनी ने कुछ करवाना होता है तो ऐसे ही विषयों की रचना होती है, इसलिए आप ज़्यादा सोचो मत, कोई बात नहीं, अगर आप तीर्थराज नहीं जा सके तो तीर्थराज जहाँ पर भी आप होंगे वहाँ स्वयं चलकर आपके पास आ जाया करेंगे। ਤੇ ਇਹ ਵਚਨ ਜੋ ਬਾਰ-ਬਾਰ ਸਿੱਧ ਹੋਏ, 1984 ਦੇ ਦਰਮਿਆਨ ਵੀ ਇੱਥੇ ਗੰਗਾ ਮਾਂ ਪ੍ਰਗਟ ਹੋਈ ਹੈ ਕੁੰਭ ਦੇ ਦੌਰਾਨ, ਉਸ ਸਮੇਂ ਵੀ ਸਵਾਮੀ ਜੀ ਬਿਮਾਰ ਸੀਗੇ। ਤੇ 1989 ਦੇ ਵਿੱਚ ਵੀ, ਨਾ ਸੌਰੀ, ਪਹਿਲਾਂ 1974 ਦੇ ਵਿੱਚ, ਫਿਰ 1989 ਦੇ ਵਿੱਚ ਜੋ ਇੱਥੇ ਗੰਗਾ ਪ੍ਰਗਟ ਹੋਈ ਆ, ਉਹ ਲੱਖਾਂ ਲੋਕਾਂ ਨੇ ਇਹ ਦੇਖਿਆ ਸਾਰਾ, ਸਵਾਮੀ ਜੀ ਦੀ ਕਿਰਪਾ ਵਰਸਦੀ ਦੇਖੀ ਹੈ। ਅਤੇ ਆਪ ਜੀ ਨੂੰ ਦੱਸ ਦਈਏ ਕਿ ਵੀ ਇਹ ਸਥਾਨ ਹੈ ਸਵਾਮੀ ਜੀ ਨਦੀ ਪਾਰ Kurali, ਜੋ ਕਿ ਜ਼ਿਲ੍ਹਾ ਮੋਹਾਲੀ ਦੇ ਵਿੱਚ ਸਥਿਤ ਹੈ। Kurali ਕੁਟੀਆ ਜ਼ਿਲ੍ਹਾ ਮੋਹਾਲੀ ਪੰਜਾਬ ਦੇ ਵਿੱਚ ਸਥਿਤ ਹੈ। ਤੇ ਇੱਥੇ ਕੁਟੀਆ ਦੀ ਆਪ ਜੀ ਨੂੰ ਇੱਕ ਹੋਰ ਵਿਸ਼ੇਸ਼ਤਾ ਦੱਸ ਦਿੰਦੇ ਕਿ ਵੀ ਇਹ ਸਰਬ ਧਰਮ ਇੱਥੇ ਲੋਕ ਜੋ ਆਉਂਦੇ ਆ। ਤੇ ਇੱਥੇ ਜਿੱਥੇ ਇੱਕ ਇਹਨਾਂ ਦੇ ਗੁੰਬਦ ਹੈ ਜੋ ਸਵਾਮੀ ਜੀ ਦੀ ਮੂਰਤੀ ਦੇ ਉੱਪਰ ਬਣਿਆ ਹੋਇਆ, ਜਿੱਥੇ ਸਵਾਮੀ ਜੀ ਦਾ ਸਮਾਧੀ ਸਥਲ ਹੈ, ਉੱਥੇ ਉਹ ਜੋ ਮੂਰਤੀ ਹੈ ਉਹਦੇ ਉੱਪਰ ਜੋ ਇੱਕ ਗੁੰਬਦ ਬਣਿਆ ਹੋਇਆ, ਜਦੋਂ ਉਸ ਦਾ ਲੈਂਟਰ ਖੋਲ੍ਹਿਆ ਗਿਆ ਸੀ ਤਾਂ ਉੱਥੇ ਓਮ ਆਪਣੇ ਆਪ ਉਸਦੀ ਇੱਕ ਆਕ੍ਰਿਤੀ ਉੱਭਰੀ ਹੋਈ ਹੈ, ਜੋ ਕਿ ਦੱਸਦੀ ਹੈ ਕਿ ਵੀ ਇੱਥੇ ਸਵਾਮੀ ਜੀ ਬਿਰਾਜਮਾਨ ਨੇ ਤੇ ਬਹੁਤ ਇੱਕ ਕਰਨੀ ਵਾਲੇ ਮਹਾਂਪੁਰਸ਼ ਨੇ। ਤੇ ਇੱਥੋਂ ਇਸ ਤੋਂ ਇਲਾਵਾ ਹੋਰ ਦੱਸ ਦਈਏ ਕਿ ਜੋ ਨੇਪਾਲ ਦੇ ਵਿੱਚ ਜੋ ਰੁਦਰਾਕਸ਼ ਦੇ ਦਰਖਤ ਹੁੰਦੇ ਆ, ਜੋ ਕਿ ਇੱਕ ਮੁਖੀ ਰੁਦਰਾਕਸ਼ ਜਾਂ ਹੋਰ ਸੱਤ ਮੁਖੀ, ਕਈ ਮੁਖੀ, ਇਹ ਦੋ ਮੁਖੀ ਆਮ ਹੁੰਦੇ ਆ, ਮਤਲਬ ਜੋ ਬਿਹਤਰੀਨ ਜੋ ਰੁਦਰਾਕਸ਼ ਹੁੰਦੇ ਆ, ਜਿਨ੍ਹਾਂ ਦੀਆਂ ਪ੍ਰਦਰਸ਼ਨੀਆਂ ਲੱਗਦੀਆਂ, ਲੱਖਾਂ ਰੁਪਏ ਦੇ ਵੇਚੇ ਜਾਂਦੇ, ਜਿਨ੍ਹਾਂ ਦੀਆਂ ਕੀਮਤਾਂ ਦਾ ਅੰਦਾਜ਼ਾ ਨਹੀਂ ਲਾ ਸਕਦੇ, ਉਹਨਾਂ ਦੇ ਦਰਖਤ ਵੀ ਇੱਥੇ ਸਵਾਮੀ ਦੇ ਲੱਗੇ ਹੋਏ ਆ, ਜਦ ਕਿ ਉਹ ਪੰਜਾਬ ਦੇ ਵਿੱਚ ਕਿਤੇ ਵੀ ਦਰਖਤ ਨਹੀਂ ਲੱਗਦੇ ਹੈਗੇ। ਤੇ ਉਹ ਸਵਾਮੀ ਜੀ ਦੇ ਰੁਦਰਾਕਸ਼, ਕਿਉਂਕਿ ਜੋ ਸ਼ਿਵ ਨੂੰ ਹੈ ਰੁਦਰਾਕਸ਼ ਹੈ ਉਹ ਪ੍ਰਿਯ ਹੈ, ਤੇ ਉਹ ਰੁਦਰਾਕਸ਼ ਦੇ ਦਰਖਤ ਵੀ ਇੱਥੇ ਸਵਾਮੀ ਜੀ ਦੇ ਤੁਹਾਨੂੰ ਵੇਖਣ ਨੂੰ ਮਿਲਦੇ ਆ। ਤੇ ਇੱਥੇ ਜੋ ਰੁਦਰਾਕਸ਼ਾਂ ਦਾ ਪ੍ਰਸ਼ਾਦ ਹੈ ਉਹ ਬਿਨਾਂ ਇਹ ਦੇਖੇ ਦਿੱਤਾ ਜਾਂਦਾ ਹੈ ਕਿ ਵੀ ਇੱਕ ਮੁਖੀ ਹੈ, ਦੋ ਮੁਖੀ ਹੈ ਜਾਂ ਕਿੰਨੇ ਵੀ ਮੁਖੀ ਹੈਗਾ, ਉਹ ਤੁਹਾਨੂੰ ਮੁਫਤ ਦੇ ਵਿੱਚ ਪ੍ਰਸ਼ਾਦ ਦਿੱਤਾ ਜਾਂਦਾ। ਹੁਣ ਗੱਲ ਕਰ ਲੈਂਦੇ ਆ ਮਕਰ ਸੰਕ੍ਰਾਂਤੀ ਦੀ। ਇਸ ਕਰਕੇ ਜੋ ਮਕਰ ਸੰਕ੍ਰਾਂਤੀ ਦੇ ਉੱਪਰ ਜੋ ਹੁਣ ਫੇਰ ਪਰਬ ਆ ਰਿਹਾ ਹੈਗਾ, prayagraj ਦੇ ਵਿੱਚ ਕੁੰਭ ਲੱਗ ਰਿਹਾ ਹੈਗਾ, ਰੋਜ਼ 35-35, 40-40 ਲੱਖ ਲੋਕ ਉੱਥੇ ਕੁੰਭ ਦੇ ਵਿੱਚ ਡੁਬਕੀ ਮਾਰ ਕੇ ਇਸ਼ਨਾਨ ਕਰ ਰਹੇ ਆ। ਤਾਂ ਮਕਰ ਸੰਕ੍ਰਾਂਤੀ ਨੂੰ ਫੇਰ ਇੱਥੇ prayagraj ਜੀ ਦੇ ਜੋ ਆਉਣ ਦੀ ਸੰਭਾਵਨਾ ਹੈਗੀ ਹੈ, ਉਹ ਜੋ ਅਸਰ ਰਹੇਗਾ ਇੱਥੇ, ਕਿਉਂਕਿ ਹਮੇਸ਼ਾ ਅਸਰ ਰਿਹਾ ਤੇ ਇਸ ਜਲ ਦਾ ਜੋ ਪ੍ਰਭਾਵ ਹੈਗਾ ਉਹੀ ਪ੍ਰਭਾਵ ਹੈ ਜੋ ਕੁੰਭ ਦੇ ਸਮੇਂ prayagraj ਦੇ ਵਿੱਚ ਹੁੰਦਾ। ਤੇ ਇੱਥੇ ਲੋਕ ਇਸ਼ਨਾਨ ਕਰਦੇ ਆ ਆ ਕੇ ਤੇ ਆਪਣੀਆਂ ਮਨ ਮੰਗੀਆਂ ਮੁਰਾਦਾਂ ਵੀ ਇੱਥੇ ਸੰਪੂਰਨ ਹੁੰਦੀਆਂ, ਕਿਉਂਕਿ ਸਵਾਮੀ ਜੀ ਤੋਂ ਪਹਿਲਾਂ ਇੱਥੇ ਸਾਲਗ੍ਰਾਮ ਮਹਾਤਮਾ ਜੀ ਸੀਗੇ, ਉਹ ਵੀ ਬਹੁਤ ਵੱਡੇ ਮਹਾਂਪੁਰਸ਼ ਸੀਗੇ ਤੇ ਉਹਨਾਂ ਨੇ ਹੀ ਜੋ ਆਪਣਾ ਸਰੀਰ ਦਾ ਚੋਲਾ ਤਿਆਗਣ ਤੋਂ ਪਹਿਲਾਂ ਭਵਿੱਖਬਾਣੀ ਕੀਤੀ ਸੀ ਕਿ ਬਹੁਤ ਵੱਡਾ ਮਹਾਂਪੁਰਸ਼ ਆ ਰਿਹਾ ਜੋ ਪੂਰੇ ਇਲਾਕੇ ਨੂੰ ਤਾਰੇਗਾ। ਤੇ ਜੋ Kurali ਹੈ, ਇਹ ਸਵਾਮੀ ਜੀ ਦੀ ਹੀ ਨਗਰੀ ਹੈ, ਇੱਥੇ ਸਵਾਮੀ ਦਾ ਆਸ਼ੀਰਵਾਦ ਵਸਦਾ। ਤੇ ਜੋ ਆਪ ਜੀ ਨੂੰ ਇਹ ਅਸੀਂ ਸੁਣਾਈ ਹੈ, ਸੱਤਿਆ ਘਟਨਾ ਹੈਗੀ ਹੈ ਤੇ ਇਹ ਦੇ ਵਿੱਚ ਵੀ ਇਹ ਸਵਾਮੀ ਜੀ ਦੀ ਜੋ ਬੁੱਕ ਉਹਨਾਂ ਨੇ ਲਿਖੀ ਹੋਈ ਹੈ, ਉਹਦੇ ਵਿੱਚ ਵੀ ਇਸਦਾ ਇੱਕ ਜ਼ਿਕਰ ਆਉਂਦਾ। ਮੈਂ ਇੱਕ ਮਿੰਟ ਕਿਤਾਬ ਦਾ ਨਾਮ ਤੁਹਾਨੂੰ ਦੁਬਾਰਾ ਦੱਸਦਾ। ਆਤਮ ਗਿਆਨ ਜੋ ਕਿਤਾਬ ਦਾ ਨਾਮ ਹੈਗਾ, ਉਹ ਤੁਸੀਂ ਦੇਖ ਸਕਦੇ ਹੋ। ਉਸ ਦੇ ਵਿੱਚ ਵੀ ਜੋ ਪ੍ਰੋਫੈਸਰ ਡਾਕਟਰ ਕ੍ਰਿਸ਼ਨਾ ਕਲਸੀਆਂ ਹੈਗੇ, ਉਹਨਾਂ ਨੇ ਇਹਦਾ ਵਰਣਨ ਕੀਤਾ ਹੈ। ਤੇ ਜੋ ਐਡੇ ਇਹ ਮਹਾਂਪੁਰਸ਼ ਸੀਗੇ ਤੇ ਇਹਨਾਂ ਦਾ ਜੋ ਸੰਕ੍ਰਾਂਤੀ ਨੂੰ ਜੋ ਇੱਥੇ ਬਹੁਤ ਵੱਡਾ ਇੱਕ ਭੰਡਾਰਾ ਹੁੰਦਾ, ਭੰਡਾਰੇ ਦੇ ਵਿੱਚ ਰਸ ਦੀ ਖੀਰ ਵਰਤਾਈ ਜਾਂਦੀ ਹੈ ਤੇ ਲੱਖਾਂ ਦੀ ਤਾਦਾਦ ਦੇ ਵਿੱਚ ਹਰ ਇੱਕ ਸਟੇਟ ਤੋਂ ਲੋਕ ਇੱਥੇ ਪਹੁੰਚਦੇ ਆ, ਨਤਮਸਤਕ ਹੁੰਦੇ ਆ। ਸਵਾਮੀ ਦੀ ਜੋ ਭਜਨ ਮੰਡਲੀਆਂ ਇੱਥੇ ਪਹੁੰਚਦੀਆਂ ਹੈਗੀਆਂ, ਉਹਨਾਂ ਦਾ ਆਨੰਦ ਲੈਂਦੇ ਆ ਤੇ ਸਵਾਮੀ ਜੀ ਦੇ ਕੋਲ ਨਤਮਸਤਕ ਹੋ ਕੇ ਆਪਣੀ ਮਨ ਦੀ ਵਿਥਿਆ ਸੁਣਾ ਕੇ ਉਹਨਾਂ ਤੋਂ ਆਪਣਾ ਆਸ਼ੀਰਵਾਦ ਲੈ ਕੇ ਐਨਰਜੀ ਨਾਲ ਭਰਪੂਰ ਹੋ ਕੇ ਅੱਗੇ ਜਾਂਦੇ ਆ। ਅਸੀਂ ਵੀ ਕਹਿੰਦੇ ਹਾਂ ਕਿ ਵੀ ਆਓ ਭੰਡਾਰੇ ਦੇ ਉੱਪਰ ਜੋ ਇੱਥੇ ਆ ਕੇ ਸਵਾਮੀ ਦਾ ਆਸ਼ੀਰਵਾਦ ਲਓ ਤੇ ਆਪਣਾ ਜੀਵਨ ਸਫਲ ਕਰੋ। ਮਿਲਦੇ ਹਾਂ ਮਾਰਸ਼ਲ ਨਿਊਜ਼ ਦੇ ਨਾਲ ਆਪ ਜੀ ਨੂੰ ਫੇਰ। ਇੱਕ ਵਾਰ ਫੇਰ ਦੱਸ ਦਈਏ ਕਿ ਵੀ ਜੋ prayagraj ਦਾ ਜੋ ਪ੍ਰਭਾਵ ਹੈਗਾ, ਉਹੀ ਇਹੀ ਪ੍ਰਭਾਵ ਇੱਥੇ ਕੁਟੀਆ ਦੇ ਵਿੱਚ ਆਉਂਦਾ, ਕਿਉਂਕਿ ਜੋ ਸਵਾਮੀ ਜੀ ਨਦੀ ਪਾਰ ਵਾਲਿਆਂ ਦਾ ਜੋ ਤਪ ਹੈ, ਉਹ ਇੰਨਾ ਸੀਗਾ ਕਿ ਵੀ ਗੰਗਾ ਨੂੰ ਇੱਥੇ ਚੱਲ ਕੇ ਆਪ ਆਉਣਾ ਪਿਆ। ਤੇ ਮਿਲਦੇ ਹਾਂ ਜੀ ਫੇਰ ਨਵੀਂ ਨਿਊਜ਼ ਦੇ ਨਾਲ। ਧੰਨਵਾਦ।